ਸੋ ਪ੍ਰਭੂ ਤਿੰਨਾ ਭਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬੇਨਤੀ ਕਰ ਰਹੇ ਨੇ ਕਿ ਮੇਰਾ ਵੀ ਮਨ ਪਰਮੇਸ਼ਰ ਦੇ ਦਰਸ਼ਨਾਂ ਨੂੰ ਤਾਂਘਦਾ ਹੈ। ਆਪਣੇ ਤੇ ਗੱਲ ਲਾ ਕੇ ਸਾਨੂੰ ਸਮਝਾ ਰਹੇ ਨੇ ਵੀ ਆਪਾਂ ਬੇਨਤੀ ਕਰੀਏ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੇ ਪਰਮੇਸ਼ਰ ਦਾ ਹੀ ਰੂਪ ਨੇ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਆਪਣੇ ਅੰਦਰ ਤਾਂਘ ਪੈਦਾ ਹੋਵੇ, ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਆਪਾਂ ਨੂੰ ਵੀ ਪਿਆਸ ਲੱਗੇ। ਬੰਦੇ ਨੂੰ ਜਦੋਂ ਪਿਆਸ ਨਾ ਹੋਵੇ, ਫਿਰ ਭਾਵੇਂ ਸੋਨੇ ਦੇ ਗਲਾਸ ਵਿੱਚ ਪਾਣੀ ਫੜਾ ਦੋ, ਪੀਂਦਾ ਨਹੀਂ, ਪਿਆਸ ਹੀ ਹੈ ਨਹੀਂ। ਤੇ ਜਦੋਂ ਪਿਆਸ ਹੈ, ਫਿਰ ਆਪਣੀ ਓਕ ਲਾ ਕੇ, ਹੱਥਾਂ ਦਾ ਸਹਾਰਾ ਲੈ ਕੇ ਵੀ ਪਾਣੀ ਪੀ ਲੈਂਦਾ ਹੈ। ਇਸੇ ਤਰ੍ਹਾਂ ਜਦੋਂ ਨਾਮ ਦੀ ਪਿਆਸ ਲੱਗਦੀ ਹੈ ਨਾ, ਫਿਰ ਜੇ ਪਤਾ ਲੱਗੇ ਵੀ ਦੂਰ ਕਿਤੇ ਸਮਾਗਮ ਹੋ ਰਿਹਾ ਇਲਾਕੇ 'ਚ, ਉੱਥੇ ਵੀ ਜਾਂਦਾ, ਪਿਆਸ ਲੱਗ ਗਈ। ਜੇ ਪਿਆਸ ਨਹੀਂ, ਕਈ ਵਾਰ ਗੁਰਦੁਆਰਾ ਸਾਹਿਬ।